ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਮੇਰੀਆਂ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਜੀ ਕਿ ਸਾਨੂੰ ਦੀਦੀ ਵਲ ਪਾਉਣੇ ਦੱਸੋ। ਹਾਂਜੀ, ਅੱਜ ਆਪਾਂ ਤੁਹਾਨੂੰ ਵਲ ਪਾਉਣੇ ਦੱਸਦੇ ਆ ਸਲਵਾਰ ਦੇ, ਵੀ ਕਿਸੇ ਵੀ ਸਾਈਜ਼ ਦੀ ਆਪਣੀ ਬੈਲਟ ਹੋਵੇ ਤਾਂ ਉਹਦੇ ਵਲ ਕਿਵੇਂ ਪਾਏ ਜਾਂਦੇ ਆ, ਕਿਵੇਂ ਉਹਦਾ ਮੈਜਰਮੈਂਟ ਕੀਤਾ ਜਾਂਦਾ ਹੈ ਜੀ। ਹਾਂਜੀ, ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਜੀ, ਉਹ ਕਹਿੰਦੀ ਮੇਰੀ ਹੈਗੀ ਆ ਬੈਲਟ ਅਠਾਈ ਇੰਚ ਤੇ ਚੌੜਾਈ ਹੈਗੀ ਸਾਢੇ ਸੱਤ। ਹਾਂਜੀ, ਆਪਾਂ ਉਹਦੇ ਹਿਸਾਬ ਨਾਲ ਵਲ ਦੱਸਦੇ ਹਾਂ ਅੱਜ ਤੁਹਾਨੂੰ। ਹਾਂਜੀ, ਆਪਣੀ ਬੈਲਟ ਹੈਗੀ ਹੈ ਜੀ ਪੱਚੀ। ਜੀ, ਆਪਣੀ ਬੈਲਟ ਹੈਗੀ ਜੀ ਅਠਾਈ ਇੰਚ, ਇਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਵਲ ਪਾਉਣੇ ਦੱਸਦੇ ਹਾਂ। ਹਾਂਜੀ, ਆਪਣੀ ਅਠਾਈ ਇੰਚ ਬੈਲਟ ਹੈ ਜੀ, ਅਠਾਈ ਦਾ ਹਾਫ ਹਾਫ ਆਪਣਾ ਹੋ ਗਿਆ ਜੀ ਚੌਦਾਂ ਇੰਚ। ਇਹ ਆਪਾਂ ਜੀ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ ਬੈਲਟ ਤੇ, ਇਸ ਤਰ੍ਹਾਂ ਜੀ ਆਪਾਂ ਟੋਕ ਲਾ ਲਾਂਗੇ। ਇਹ ਆਪਣਾ ਹੋ ਗਿਆ ਜੀ ਹਾਫ, ਚੌਦਾਂ ਇੰਚ ਆਪਣਾ ਫਰੰਟ ਸਾਈਡ, ਚੌਦਾਂ ਇੰਚ ਹੀ ਆਪਣਾ ਬੈਕ ਸਾਈਡ। ਹਾਂਜੀ, ਹੁਣ ਆਪਾਂ ਸਲਵਾਰ ਦੇ ਤੁਹਾਨੂੰ ਦੱਸਾਂਗੇ ਵੀ ਅਠਾਈ ਇੰਚ ਦੇ ਹਿਸਾਬ ਨਾਲ ਸਲਵਾਰ ਦੇ ਵਿੱਚ ਕਿਵੇਂ ਚੋਣਾਂ ਪਾਈਆਂ ਜਾਂਦੀਆਂ। ਪਹਿਲਾਂ ਆਪਾਂ ਜੀ ਬੈਕ ਸਾਈਡ ਤੇ ਦੋ ਚੋਣਾਂ ਪਾ ਲਾਂਗੇ, ਇਸ ਤਰ੍ਹਾਂ ਦੋ ਵਲ ਪਾ ਲਾਂਗੇ ਜੀ ਆਪਾਂ। ਆ ਦੇਖੋ ਜੀ, ਇਸ ਤਰ੍ਹਾਂ ਇੱਕ ਇੱਕ ਇੰਚ ਦਾ ਆਪਾਂ ਵਲ ਪਾ ਲਿਆ। ਹਾਂਜੀ, ਇਹ ਵਲ ਪਾ ਕੇ ਫਿਰ ਆਪਾਂ ਬੈਲਟ ਦੇ ਹਿਸਾਬ ਨਾਲ ਆਪਾਂ ਮਿਣਤੀ ਕਰਨੀ ਆ। ਹਾਂਜੀ, ਆਪਣੀ ਬੈਲਟ ਦਾ ਹਾਫ ਚੌਦਾਂ ਇੰਚ ਹੋ ਗਿਆ ਜੀ, ਥਾਂ ਥੋੜਾ ਹੈ। ਹਾਂਜੀ, ਇਹ ਆਪਾਂ ਵਲ ਪਾ ਲਿਆ ਜੀ। ਹਾਂਜੀ, ਇੱਥੋਂ ਆਪਾਂ ਜੀ ਇਸ ਤਰ੍ਹਾਂ ਇੰਚੀ ਟੇਪ ਰੱਖ ਲੈਣਾ, ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣਾ ਜੀ। ਆਪਣੀ ਚੌਦਾਂ ਇੰਚ ਬੈਲਟ ਪੂਰੀ ਹੋ ਗਈ ਇੱਥੋਂ ਤੱਕ ਜੀ। ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਿਆ ਦੋਨੀ ਪਾਸੇ, ਇਸ ਤਰ੍ਹਾਂ ਫੜ ਕੇ ਜੀ ਆਪਾਂ ਇੱਕੋ ਜਿਹੀ ਟੋਕ ਲਾ ਦੇਣੀ ਆ। ਇਹ ਆਪਣੀ ਬੈਲਟ ਪੂਰੀ ਹੋ ਗਈ ਜੀ। ਆ ਦੇਖੋ ਚੌਦਾਂ ਇੰਚ, ਅਠਾਈ, ਦੋ ਇੰਚ ਆਪਾਂ ਅੱਗੇ ਵਧਾਉਣਾ ਇਸ ਤਰ੍ਹਾਂ ਜੀ, ਦੋ ਇੰਚ ਤੇ ਨਿਸ਼ਾਨ ਲਾਉਣਾ ਆਪਾਂ ਇਸ ਤਰ੍ਹਾਂ। ਆ ਦੇਖੋ ਜੀ, ਦੋਨੀ ਪਾਸੇ ਆਪਾਂ ਇਹ ਨਿਸ਼ਾਨ ਲਾ ਲਿਆ ਜੀ। ਹੁਣ ਇਹ ਆਪਣੀ ਹੋ ਗਈ ਜੀ ਸੋਲਾਂ ਇੰਚ ਬੈਕ ਸਾਈਡ ਤੋਂ। ਫਰੰਟ ਸਾਈਡ ਤੋਂ ਆਪਣਾ ਬੈਲਟ ਰਹੇਗੀ ਜੀ ਬਾਰਾਂ ਇੰਚ। ਆਪਾਂ ਵਲ ਜਿਹੜੇ ਆ ਜੀ ਫਰੰਟ ਸਾਈਡ ਵਾਲੇ, ਉਹ ਸਾਰੇ ਆਪਾਂ ਬਾਰਾਂ ਇੰਚ ਤੇ ਪੂਰੇ ਕਰਨੇ ਆ ਜੀ।
ਇਹ ਆਪਣਾ ਸੈਂਟਰ ਆ ਗਿਆ ਜੀ, ਆਸਣ ਪਾਇਆ ਮੈਂ ਵਿੱਚ। ਹਾਂਜੀ, ਇਹ ਆਪਾਂ ਆਸਣ ਤੋਂ ਇੱਥੋਂ ਆਪਾਂ ਜੀ ਇੱਕ ਇੰਚ ਅੱਗੇ ਵਲ ਪਾਉਣਾ, ਇੱਕ ਇੰਚ ਆਪਾਂ ਇੱਧਰ ਰੱਖਣਾ, ਇੱਕ ਇੰਚ ਆਪਾਂ ਇੱਧਰਲੇ ਪਾਸੇ ਰੱਖਣਾ। ਹੁਣ ਆਪਾਂ ਜੀ ਵਲ ਪਾਉਣੇ ਸਟਾਰਟ ਕਰ ਦੇਣੇ ਆ। ਆਪਾਂ ਵਲ ਪਾਉਣੇ ਆ ਜੀ ਬਾਰਾਂ ਇੰਚ ਤੇ। ਪਹਿਲਾ ਵਲ ਪਾਉਣਾ ਆਪਾਂ ਜੀ ਇੱਕ ਇੰਚ ਤੇ, ਇਸ ਤਰ੍ਹਾਂ। ਦੇਖੋ ਜੀ, ਇਹ ਤੁਹਾਡੀ ਸਲਵਾਰ ਦੇ ਉੱਤੇ ਡਿਪੈਂਡ ਕਰਦੀ ਹੈ ਗੱਲ ਵੀ ਜੇ ਤੁਹਾਡੀ ਸਲਵਾਰ ਜ਼ਿਆਦਾ ਹੈਵੀ ਆ ਤਾਂ ਆਪਾਂ ਦੋ, ਢਾਈ, ਤਿੰਨ ਇੰਚ ਦੇ ਵਲ ਪਾਵਾਂਗੇ। ਜੇ ਆਪਣੀ ਸਲਵਾਰ ਥੋੜੀ ਹਲਕੀ ਆ ਫਿਰ ਆਪਾਂ ਜੀ ਡੇਢ ਡੇਢ ਇੰਚ ਤੇ ਦੋ ਦੋ ਇੰਚ ਦੇ ਵਲ ਪਾਵਾਂਗੇ। ਹਾਂਜੀ, ਹੁਣ ਮੇਰੀ ਸਲਵਾਰ ਥੋੜੀ ਮੀਡੀਅਮ ਆ, ਮੈਂ ਇਹਦੇ ਜੀ ਦੋ ਦੋ ਇੰਚ ਤੇ ਵਲ ਪਾਉਂਗੀ ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ। ਜੇ ਆਪਣੀ ਸਲਵਾਰ ਫਿਰ ਵੀ ਆਪਾਂ ਨੂੰ ਦਿਸਦਾ ਹੋਵੇ ਵੀ ਘਟਦੀ ਆ, ਫਿਰ ਜੀ ਆਪਾਂ ਡੇਢ ਇੰਚ ਤੇ ਕਰ ਦੇਣੇ ਆ ਵਲ। ਦੇਖੋ ਜੀ, ਮੈਂ ਦੋ ਦੋ ਇੰਚ ਤੇ ਪਾਉਣ ਲੱਗੀ ਵਲ। ਜਿਹੜੀ ਇਸ ਤਰ੍ਹਾਂ ਜੀ ਪਹੁੰਚੇ ਦੀ ਸਿਲਾਈ ਹੁੰਦੀ ਆ, ਉਹਨੂੰ ਆਪਾਂ ਵਲਾਂ ਦੇ ਉੱਪਰ ਨਹੀਂ ਕਰਨਾ, ਉਹਨੂੰ ਵਿੱਚ ਨੱਪਣਾ ਹੈ ਆਪਾਂ। ਜਿਹੜਾ ਆਪਣਾ ਇਹ ਪਹੁੰਚ ਹੈ ਜੀ, ਇਹਦਾ ਆਪਾਂ ਇਸ ਤਰ੍ਹਾਂ ਸੈਂਟਰ ਕਰਕੇ ਇਹਦੇ ਵਿਚਕਾਰ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਦੇਣੀ ਆ। ਇਹ ਆਪਣਾ ਸੈਂਟਰ ਹੈ। ਇਹ ਸੈਂਟਰ ਤੋਂ ਜਦੋਂ ਵਲ ਪਾਉਣਾ ਹੈ ਜੀ, ਇਹ ਵਲ ਵੀ ਆਪਣਾ ਉੱਪਰ ਹੀ ਆਉਣਾ ਚਾਹੀਦਾ। ਆਹ ਦੇਖੋ ਜੀ, ਆਪਣਾ ਸੈਂਟਰ ਆ ਗਿਆ। ਇਹ ਵਾਲਾ ਜਿਹੜਾ ਇੱਥੋਂ ਆਪਾਂ ਨਿਸ਼ਾਨ ਤੋਂ ਚੱਕਣਾ, ਇਸ ਤਰ੍ਹਾਂ ਉੱਪਰ ਹੀ ਆਉਣਾ ਚਾਹੀਦਾ ਹੈ, ਇਸ ਤਰ੍ਹਾਂ। ਇਹਦੇ ਨਾਲ ਕੀ ਹੈ ਜੀ, ਆਪਣੀ ਸਲਵਾਰ ਆ ਜਿਹੜੀ ਉਹ ਘੁੰਮਦੀ ਨਹੀਂ ਗੀ ਤੇ ਆਪਣੀ ਜਿਹੜੀ ਇਹ ਪਹੁੰਚੇ ਦੇ ਇਸ ਤਰ੍ਹਾਂ ਬਿਲਕੁਲ ਸੈਂਟਰ ਦੇ ਵਿੱਚ ਜਾਊਗਾ ਇਹ ਵਲ। ਜਦੋਂ ਆਪਾਂ ਪ੍ਰੈਸ ਕਰਾਂਗੇ ਜੀ, ਇਹ ਇਸ ਤਰ੍ਹਾਂ ਆਪਣਾ ਸਲਵਾਰ ਆਪਣੀ ਸਿੱਧੀ ਰਹੂਗੀ, ਇਹਦੇ ਨਾਲ ਪਹੁੰਚਾ ਘੁੰਮਦਾ ਨਹੀਂ। ਹਾਂਜੀ, ਹੁਣ ਆਪਾਂ ਆ ਗਏ ਹਾਂ ਜੀ ਨਿਸ਼ਾਨ ਤੇ। ਆ ਦੇਖੋ ਜੀ, ਆਪਣਾ ਆਹ ਨਿਸ਼ਾਨ ਸੀ ਬੈਲਟ ਦਾ, ਆਹ ਅੱਗੇ ਆਪਾਂ ਦੋ ਇੰਚ ਨਿਸ਼ਾਨ ਲਾਇਆ ਸੀਗਾ ਵਧਾ ਕੇ। ਆਪਾਂ ਜੀ ਜਿਹੜਾ ਆਪਣਾ ਨਿਸ਼ਾਨ ਆ ਆਹ ਵਾਲਾ, ਇੱਥੋਂ ਤੱਕ ਹੀ ਵਲ ਪਾਉਣੇ ਆ ਆਪਾਂ। ਜਿਹੜਾ ਅੱਗੇ ਆਪਾਂ ਨਿਸ਼ਾਨ ਲਾਇਆ ਹੈ ਜੀ, ਇਹ ਆਪਾਂ ਨਿਸ਼ਾਨ ਇਸੇ ਤਰ੍ਹਾਂ ਰੱਖਣਾ। ਆਹੀ ਵਲ ਆਪਾਂ ਜਿਹੜੇ ਆ ਇਹ ਆਪਾਂ ਬਾਰਾਂ ਇੰਚ ਤੇ ਪੂਰੇ ਕਰਨੇ ਆ।
ਇਵੇਂ ਹੀ ਆਪਾਂ ਜੀ ਉਧਰਲੇ ਪਾਸੇ ਪਾਵਾਂਗੇ ਹੁਣ। ਹਾਂਜੀ, ਹੁਣ ਆਪਾਂ ਵਲ ਪਾ ਲਏ ਆ ਜੀ। ਜਿਸ ਹਿਸਾਬ ਨਾਲ ਮੈਂ ਤੁਹਾਨੂੰ ਦੱਸਿਆ ਸੀਗਾ, ਉਸ ਹਿਸਾਬ ਨਾਲ ਆਪਾਂ ਵਲ ਇੱਧਰ ਵੀ ਪਾ ਲਏ ਆ, ਇੱਧਰ ਵੀ ਪਾ ਲਏ ਆ ਜੀ। ਹੁਣ ਆਪਾਂ ਮਿਲਾਵਾਂਗੇ ਬੈਲਟ। ਹਾਂਜੀ, ਆਪਾਂ ਪਹਿਲਾਂ ਮਿਣ ਕੇ ਦੇਖਾਂਗੇ, ਫਿਰ ਆਪਾਂ ਅਟੈਚ ਕਰਾਂਗੇ ਜੀ। ਜਿਸ ਹਿਸਾਬ ਨਾਲ ਆਪਾਂ ਵਲ ਪਾਏ ਆ ਜੀ, ਉਸ ਹਿਸਾਬ ਨਾਲ ਆਪਣੀ ਜਿਹੜੀ ਬੈਲਟ ਆ ਉਹ ਆਪਣੀ ਪੂਰੀ ਆਉਣੀ ਚਾਹੀਦੀ ਹੈ ਜੀ। ਆਪਣੀ ਪੂਰੀ ਆਊਗੀ ਵੀ, ਦੇਖਿਓ ਜੀ। ਆ ਜੀ ਆਪਣਾ ਬੈਲਟ ਦਾ ਸੈਂਟਰ ਆ, ਆ ਆਪਣਾ ਸਲਵਾਰ ਦਾ ਸੈਂਟਰ ਆ। ਦੇਖੋ ਜੀ, ਬਿਲਕੁਲ ਆਪਣੀ ਪੂਰੀ ਆ ਰਹੀ ਆ। ਹੁਣ ਆਪਾਂ ਤੁਹਾਨੂੰ ਬੈਲਟ ਅਟੈਚ ਕਰਕੇ ਦਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਅਟੈਚ ਹੁੰਦੀ ਆ। ਹਾਂਜੀ, ਇਸ ਤਰ੍ਹਾਂ ਆਪਾਂ ਪਹਿਲਾਂ ਬੈਲਟ ਦਾ ਬੈਕ ਸਾਈਡ ਵਾਲਾ ਪਾਸਾ ਲੈ ਲੈਣਾ ਜੀ। ਜੇ ਤਾਂ ਆਪਣੇ ਇਸ ਤਰ੍ਹਾਂ ਜੋੜ ਆਇਆ, ਫਿਰ ਤਾਂ ਆਪਾਂ ਨੂੰ ਨਿਸ਼ਾਨ ਲਾਉਣ ਦੀ ਲੋੜ ਹੀ ਨਹੀਂ ਜੀ। ਫਿਰ ਤਾਂ ਆਪਾਂ ਇਸ ਤਰ੍ਹਾਂ ਇਹਨੂੰ ਚੱਕ ਕੇ ਤੇ ਇਸ ਤਰ੍ਹਾਂ ਆਪਾਂ ਬੈਕ ਸਾਈਡ ਜਿਹੜੀਆਂ ਆਪਾਂ ਦੋ ਚੋਣਾਂ ਪਾਈਆਂ ਹੁੰਦੀਆਂ, ਉਹਨਾਂ ਦੇ ਨਾਲ ਇਸ ਤਰ੍ਹਾਂ ਅਟੈਚ ਕਰ ਦੇਣਾ। ਜੇ ਆਪਣਾ ਜੀ ਇਹ ਜੋੜ ਨਹੀਂ ਆਇਆ, ਸਿੱਧੀ ਆਪਣੀ ਇਸ ਤਰ੍ਹਾਂ ਬੈਲਟ ਬਣ ਜਾਂਦੀ ਹੈ, ਫਿਰ ਆਪਾਂ ਜੀ ਇਸ ਤਰ੍ਹਾਂ ਕਰਕੇ ਬੈਲਟ ਦਾ ਹਾਫ ਕਰ ਲੈਣਾ। ਇਸ ਤਰ੍ਹਾਂ ਜੀ ਚਿੜੀ ਵਾਲੇ ਪਾਸਿਓਂ ਫੜ ਕੇ ਇਸ ਤਰ੍ਹਾਂ ਆਪਾਂ ਐਂ ਕਰ ਲੈਣਾ ਤੇ ਇੱਥੇ ਆਪਾਂ ਨਿਸ਼ਾਨ ਲਾ ਲੈਣਾ ਜੀ। ਇਹ ਆਪਣਾ ਬੈਕ ਸਾਈਡ ਵਾਲਾ ਪਾਸਾ ਬਣ ਜੂਗਾ। ਤੇ ਹੁਣ ਤਾਂ ਆਪਾਂ ਨੂੰ ਪਤਾ ਹੀ ਹੈ ਜੀ, ਹੁਣ ਆਪਾਂ ਨੂੰ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ ਗੀ। ਹਾਂਜੀ, ਆਪਾਂ ਬੈਕ ਸਾਈਡ ਜਿਹੜੇ ਦੋ ਵਲ ਪਾਏ ਸੀ, ਉਹਨਾਂ ਦੇ ਵਿੱਚ ਆਪਾਂ ਸੈਂਟਰ ਦੇ ਵਿੱਚ ਜਮਾ ਆਪਾਂ ਇਸ ਤਰ੍ਹਾਂ ਰੱਖ ਲੈਣਾ ਜੀ ਇਹਨੂੰ। ਪਹਿਲਾਂ ਆਪਾਂ ਇੱਧਰ ਘੁਮਾ ਦੇਣਾ ਜੀ, ਫਿਰ ਆਪਾਂ ਇੱਧਰਲੇ ਪਾਸਿਓਂ ਇਸ ਤਰ੍ਹਾਂ ਲਾ ਦੇਣਾ। ਨਾ ਹੀ ਤਾਂ ਜੀ ਆਪਾਂ ਬੈਲਟ ਨੂੰ ਖਿੱਚਣਾ ਤੇ ਨਾ ਹੀ ਆਪਾਂ ਸਲਵਾਰ ਨੂੰ ਖਿੱਚਣਾ। ਆਹ ਆਪਣਾ ਸੈਂਟਰ ਆ ਗਿਆ ਜੀ, ਇਹ ਆਪਣਾ ਆ ਗਿਆ ਬੈਲਟ ਦਾ ਸੈਂਟਰ ਆ। ਦੇਖੋ ਜੀ, ਜਮਾ ਨਾਲ ਅਟੈਚ ਹੋ ਗਈ।
ਆਹ ਦੇਖੋ ਜੀ, ਥੋੜਾ ਜਿਹਾ ਹੁਣ ਮੇਰਾ ਵਲਾਂ ਵਾਲਾ ਪਾਸਾ ਜਿਹੜਾ ਉਹ ਮਾੜਾ ਜਿਹਾ ਲੂਜ ਹੈ, ਮੈਂ ਮਾੜਾ ਜਿਹਾ ਹੀ। ਇਹਦੇ ਆਪਾਂ ਕੀ ਕਰਨਾ ਜੀ, ਇੱਥੇ ਆਪਾਂ ਛੋਟਾ ਜਿਹਾ ਇੱਕ ਵਲ ਪਾ ਦਾਂਗੇ, ਐਵੇਂ ਛੋਟਾ ਜਿਹਾ। ਆਹ ਦੇਖੋ ਜੀ, ਐ ਪੂਰਾ ਆ ਗਿਆ। ਹਾਂਜੀ, ਆਪਣੀ ਬੈਲਟ ਅਟੈਚ ਹੋ ਗਈ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਹਾਂਜੀ, ਆ ਦੇਖੋ ਜੀ, ਆਪਣੀ ਬੈਲਟ ਆ ਜਿਹੜੀ ਉਹ ਅਟੈਚ ਹੋ ਗਈ ਆ। ਇਸ ਤਰ੍ਹਾਂ ਹੀ ਜੀ ਤੁਸੀਂ ਕਿਸੇ ਵੀ ਸਲਵਾਰ ਦੇ ਵਲ ਪਾਉਣੇ ਆ ਤਾਂ ਤੁਸੀਂ ਇਸ ਤਰ੍ਹਾਂ ਹੀ ਪਾਉਣੇ ਆ। ਆ ਦੇਖੋ ਜੀ, ਇੱਧਰ ਆਪਣਾ ਸੈਂਟਰ ਕਿੰਨਾ ਹੈ ਜੀ? ਸਾਢੇ ਤਿੰਨ। ਇੱਧਰ ਕਿੰਨਾ ਹੈ ਜੀ? ਸਾਢੇ ਤਿੰਨ। ਪੂਰਾ ਪੂਰਾ ਸੈਂਟਰ ਆ ਗਿਆ ਨਾ ਆਪਣਾ ਜੀ। ਇਸ ਤਰ੍ਹਾਂ ਜੀ ਭਾਵੇਂ ਤੁਹਾਡੀ ਸਲਵਾਰ ਦੀ ਜਿਹੜੀ ਬੈਲਟ ਹੈ ਉਹ ਛੱਬੀ ਹੈ, ਚਾਹੇ ਬਾਈ ਹੈ, ਚਾਹੇ ਅਠਾਈ ਹੈ ਜੀ, ਚਾਹੇ ਤੀਹ ਹੈ, ਜਿਸ ਤਰ੍ਹਾਂ ਜੀ ਮੈਂ ਤੁਹਾਨੂੰ ਦੱਸਿਆ ਇਸ ਤਰ੍ਹਾਂ ਹੀ ਵਲ ਪਾਉਣੇ ਆ ਤੇ ਤੁਹਾਡੇ ਵਲ ਇੱਕ ਪਰਫੈਕਟ ਤਰੀਕੇ ਦੇ ਨਾਲ ਪੈਣਗੇ ਜੀ। Thank you.